ਯਿਸੂ ਤੂੰ ਮੈਨੂੰ ਕੀਤਾ ਬੇਟਾ Hello everyone, good good morning, welcome to my new vlog. ਕੀ ਹਾਲ ਚਾਲ ਸਾਰਿਆਂ ਦਾ? ਅੱਜ ਹੈ ਡੇ two, vlog number two. ਸੋ ਅੱਜ ਸੇ ਸੰਡੇ, ਸੋ ਆਪਾਂ ਜਾਣਾ ਹੈ Church। ਤੁਹਾਨੂੰ ਦੱਸਦਾ ਕਿ ਮੈਂ ਕ੍ਰਿਸਚਨ, ਸੋ ਅਸੀਂ ਹਰ ਸੰਡੇ Church ਜਾਂਦੇ ਆ। ਕਈ ਵਾਰ ਮਿਸ ਹੋ ਜਾਂਦਾ, ਕਈ ਵਾਰ ਜ਼ਿਆਦਾ ਕੋਈ ਕੰਮ ਹੋਵੇ ਤਾਂ, ਨਹੀਂ ਤਾਂ ਨਹੀਂ ਹੁੰਦਾ, ਨਹੀਂ ਤਾਂ ਹਰ ਸੰਡੇ ਜਾਂਦੇ ਅਸੀਂ Church। ਐਂਡ ਅੱਜ ਰੈਡੀ ਹੁੰਦੇ ਆ ਆਜੋ ਗਾਇਜ਼। ਤੇ ਮੰਮੀ ਮੇਰੀ ਰੋਟੀ ਪਕਾਈ ਜਾਂਦੇ ਨੇ, ਵੇਖੋ ਮੰਮੀ ਮੇਰੇ ਨੇ ਪੈਟਰੋਲ ਪਾਇਆ ਤਾਂ ਉਹਦੀ ਖੁਸ਼ਬੂ ਆਈ ਜਾਂਦੀ ਪੈਟਰੋਲ ਦੀ। ਐਂਡ ਇੱਧਰ ਡੈਡੀ ਗਾਇਸ, ਡੈਡੀ ਹੈਲੋ ਕਰਦੇ, ਡੈਡੀ ਦੇ ਵਾਲ ਬਣਾਈ ਜਾਂਦੇ ਗਾਇਸ। ਐਂਡ ਗਾਇਸ ਅੰਦਰ ਜਾਂਦੀ ਆ, ਵੇਖੋ ਸਾਰੀ ਫੈਮਿਲੀ ਬੈਠੀ ਹੈ। ਇੱਧਰ ਪ੍ਰੀ ਵੈਡਿੰਗ ਸ਼ੂਟ ਵੇਖਦੇ ਪਏ ਨੇ।
ਹਮ।
ਐਂਡ ਇੱਧਰ ਪਿੱਗਾ, ਹੈਲੋ ਕਰਦੇ ਪਿੱਗੀ,
ਹੈਲੋ ਕਰ, ਬਾਏ ਬਾਏ।
ਬਾਏ ਕਰਦੇ। ਹਾਂ ਪਿੱਗੀ ਦੀ ਹੈਲੋ ਗਾਇਸ। ਐਂਡ ਇੱਧਰ ਸਾਰੇ ਸੁੱਤੇ ਲੰਮੇ ਪਏ ਨੇ, ਹਲੇ ਕੋਈ ਨਹੀਂ ਉੱਠਦਾ ਪਿਆ। ਐਂਡ ਇੱਧਰ ਵੇਖੋ ਕੌਣ ਆਇਆ, ਮੰਨੂ। ਹੈਲੋ ਕਰਦੇ ਮੰਨੂ, ਕਰਦੇ ਹੈਲੋ ਗਾਇਸ, ਕਹਦੇ ਹੈਲੋ ਗਾਇਸ, ਕੀ ਹਾਲ ਚਾਲ? ਐਵੇਂ ਨਹੀਂ, ਸਹੀ ਤਰ੍ਹਾਂ ਕਰ, ਫਿਰ ਗਾਇਸ ਗੁੱਸੇ ਹੋ ਜਾਣਗੇ ਤੇਰੇ ਤੋਂ। ਐਂਡ ਉਹ ਭਾਬੀ ਵੀ ਗਾਇਸ, ਕਰਦੇ ਹੈਲੋ। ਹੈਲੋ ਗਾਇਸ, ਠੀਕ ਹੋ?
ਰੋਟੀ ਪਾਣੀ ਖਾ ਲਓ।
ਰੋਟੀ ਪਾਣੀ ਖਾ ਲਿਓ? ਔਰ
ਹੋਰ ਕੁਛ ਨਹੀਂ।
ਔਰ ਕੁਛ ਨਹੀਂ? ਚੱਲ ਠੀਕ ਹੈ, ਬਾਏ।
ਕਹਿੰਦੀ ਰੋਟੀ ਨਹੀਂ ਪੱਕਦੀ, ਗਰਮੀ ਲੱਗਦੀ ਰਸੋਈ 'ਚ। ਤੇ ਮੈਂ ਕਿਹਾ ਤੇਰੀ ਕਾਂਡ ਦੇ ਮਗਰ ਏਸੀ ਬੰਨ ਦਿੰਦੇ ਆ, ਤੇ ਜਿਹੜੇ ਲੋਕੀ ਝੋਨਾ ਲਾਉਂਦੇ ਨੇ ਉਹ ਉਹਨਾਂ ਨੂੰ ਪੁੱਛੋ।
ਸਹੀ ਗੱਲ ਹੈ। ਮਾਸੀ ਨੂੰ ਝੋਨਾ ਇੱਕ ਦਿਨ ਲਵਾ ਦੇ ਤੇ ਮਾਸੀ ਡਿੱਗ ਹੀ ਜਾਵੇਗੀ ਵਿਚਾਰੀ।
ਹੈਂ, ਹੁਣ ਲਾ ਕੇ ਵੇਖ।
ਮੈਂ ਲਾਇਆ ਵੇ ਝੋਨਾ।
ਹੁਣ ਇਹਨੂੰ ਸੰਭਾਲਣ ਲੱਗਿਆ ਮਾਸੀ ਦਾ ਹਾਲ ਬੁਰਾ ਹੋ ਜਾਣਾ ਵਿਚਾਰੀ ਦਾ।
ਤੇ ਏਸੀ ਲਿਆਉਣੇ ਆਪਾਂ ਚਾਈਨਾ 'ਚ ਛੋਟੇ ਛੋਟੇ, ਤੁਹਾਡੇ ਸਾਰਿਆਂ ਦੇ ਕੰਡ ਦੇ ਮਗਰ ਬੰਨ੍ਹਨੇ ਆ, ਠੀਕ ਆ?
ਤੇ ਜਵਾਕ ਸੰਭਾਲ ਲੱਗੇ
ਏਸੀ ਵੱਡੇ ਏਸੀ ਬਣ
ਹਾਂ, ਦੱਸੋ ਕਿਹਨੂੰ ਕਿਹਨੂੰ ਗਰਮੀ ਲੱਗਦੀ, ਹੱਥ ਖੜੇ ਕਰੋ।
ਤੈਨੂੰ ਲੱਗਦੀ ਸਾਡੀ ਪਿੱਗੇ ਨੂੰ ਗਰਮੀ ਲੱਗਦੀ ਹੈ।
ਬਾਹਰ ਹੱਥ ਖੜਾ।
ਵਿੱਕੀ ਦੇ ਮਗਰ ਆਟਾ ਕੋਈ ਅਸੀਂ ਲਾ ਦਿੰਨੇ। ਹੋ ਆ ਕੀ ਕਰਦੀ।
ਠੀਕ ਹੈ,
ਸੋ ਗਾਇਸ ਮੈਂ ਆਦੇ ਕੱਪੜੇ ਵਗੈਰਾ ਕੱਢ ਲੈਣੇ, ਹੁਣ ਮੈਂ ਨਹਾ ਨੂੰ ਕੇ ਆਨੀ ਆਂ ਐਂਡ ਤਿਆਰ ਵਿਆਰ ਹੋ ਕੇ ਫਿਰ ਤੁਹਾਨੂੰ ਮਿਲਦੇ ਆ। ਫਿਰ ਆਪਾਂ ਚੱਲਦੇ ਆ Church। ਗਾਇਸ ਪਹਿਲੇ ਮੈਂ ਵਾਵਾ ਲੇਟ ਹੋ ਚੁੱਕੀ ਆ, ਮੰਮੀ ਮੇਰਾ ਨੇ ਲੇਟ ਕਰ ਦਿੱਤਾ। ਹੁਣ ਮੈਂ ਤਿਆਰ ਹੋ ਜਾਂਦੀ ਆ, ਫਿਰ ਤੁਹਾਨੂੰ ਮਿਲਦੇ ਆ ਗਾਇਸ। ਸੋ ਗਾਇਸ ਵੇਖੋ ਮੈਂ ਹੋ ਚੁੱਕੀ ਆ ਤਿਆਰ ਐਂਡ ਉਧਰ ਮੇਰੀ ਫੈਮਿਲੀ ਵੀ ਤਿਆਰ ਹੁੰਦੀ, ਮਤਲਬ ਰੀਆ ਨੇ ਜਾਣਾ, ਰੀਆ ਦੇ ਇੱਕ ਗੁੱਤ ਹੋ ਗਈ, ਇੱਕ ਕੀਤੀ ਨਹੀਂ, ਤੇ ਮਾਸੀ ਗੁੱਤ ਕਰਦੀ ਵੀ ਹੈ ਐਂਡ ਦਾਦੂ ਨੇ ਜਾਣਾ ਮੇਰੇ ਨਾਲ।
Thank you.
ਅਸੀਂ ਤਿੰਨਾਂ ਨੇ ਹੀ ਜਾਣਾ, ਬਾਕੀ ਕੋਈ ਨਹੀਂ ਚੱਲਾ ਹਾਲੇ ਤਾਂ। ਤੇ ਪਿੱਗੀ ਤਾਂ ਖੇਡਣ ਹੀ ਲੱਗੀ ਰਹਿੰਦੀ ਸਾਰਾ ਟਾਈਮ।
ਉਹ ਕਹਿੰਦੀ ਮੈਂ ਵੀ ਜਾਣਾ ਹੈ।
ਤੂੰ ਵੀ ਜਾਣਾ ਈ? ਤੂੰ ਵੀ ਜਾਣਾ ਈ ਪਿੱਗੇ? ਜਾਣਾ ਈ? ਨਹੀਂ ਜਾਣਾ ਤੈਨੂੰ, ਬਾਏ। ਗਾਇਜ਼ ਪਿੱਗੀ ਨਾਲ ਪ੍ਰੈਂਕ ਕਰਦੇ ਆ, ਇਹ ਚੱਲੇ ਆ ਵੇਖੋ ਲੈ ਕੇ, ਤੇ ਪਿੱਗੀ ਨੂੰ ਨਹੀਂ ਜਾਣਾ, ਪਿੱਗੀ ਤੈਨੂੰ ਨਹੀਂ ਜਾਣਾ, ਚਲੋ ਚਲੀਏ, ਬਾਏ ਬਾਏ ਬਾਏ। ਇਹ ਦੇਖ ਪਿੱਗੀ ਚੱਲੇ ਅਸੀਂ। ਉਹ ਕਿੱਥੇ ਆ ਗਈ? ਚੱਲ ਤੂੰ ਜਾ, ਜਾ ਤੂੰ ਜਾ। ਪਿੱਗੀ ਚੱਲੀ ਤੇਰੀ ਮੰਮੀ। ਹਾਏ ਰੋਂਦੀ ਗਈ ਪਿੱਗੀ, ਨਹੀਂ ਰਹਿ ਸਕਦੀ। ਚੱਲ ਗਈ, ਚੱਲੀ ਆਪਾਂ। ਸੋ ਗਾਇਸ ਅਸੀਂ ਟੁਰ ਪਿਆ ਘਰੋਂ, ਹੁਣ Church ਜਾ ਕੇ ਮਿਲਦੇ ਆ ਤੁਹਾਨੂੰ। ਗਾਇਸ ਪਹੁੰਚ ਗਏ Church ਐਂਡ ਆਏ ਸਾਡੀ ਸਾਰੀ Church. ਗਾਇਸ ਆਏ ਸਾਡੀ Church ਦੇਖੋ। ਸੋ ਗਾਇਸ ਚਲੋ ਅੰਦਰ ਚਲਦੇ ਹਾਂ। ਮੈਨੂੰ ਕੀਤਾ ਜਿੰਨਾ ਪਿਆਰ ਯਿਸੂ ਤੂੰ ਮੈਨੂੰ ਕੀਤਾ,
ਭਗਤੀ ਤੂੰ ਕਰ, ਆਤਮਾ ਸਚਾਈ ਨਾਲ ਭਗਤੀ ਤੂੰ ਕਰ, ਉਸ ਨੂੰ ਸਦਾ ਖੁਸ਼ ਕਰਿਆ ਕਰ।
ਆਤਮਾ ਮੇਰੀ ਜਾਨ ਹੈ ਮੇਰੀ ਜਾਨ, ਖੁਦਾਵੰਦ ਦੀ ਤਾਰੀਫ ਕਰਿਆ ਕਰ। ਐ ਮੇਰੀ ਜਾਨ, ਐ ਮੇਰੀ ਜਾਨ, ਖੁਦਾਵੰਦ ਦੀ ਤਾਰੀਫ ਕਰਿਆ ਕਰ। ਬਾਪ ਹੋਵੇ ਮੇਰਾ ਨਾ ਪਿਆਰ ਕਿਸੇ ਮੈਨੂੰ ਨਹੀਂ ਕਰਨਾ, ਜਿੰਨਾ ਪਿਆਰ ਯਿਸੂ ਤੂੰ ਮੈਨੂੰ ਕੀਤਾ ਏ, ਨਾ ਪਿਆਰ ਕਿਸੇ ਮੈਨੂੰ ਨਹੀਂ ਕਰਨਾ।
ਚਾਲੀ ਸਾਲ ਉਹਨਾਂ ਨੂੰ ਕਿਉਂ ਲੱਗੇ? ਬੋਲੋ, ਕਿੰਨੇ ਸਾਲ ਲੱਗੇ? ਬੋਲੋ, ਚਾਲੀ ਸਾਲ।
ਗਾਈਜ਼ ਹੁਣ ਮੀਟਿੰਗ ਖਤਮ ਹੋ ਚੁੱਕੀ ਹੈ, ਹੁਣ ਅਸੀਂ ਜਾਵਾਂਗੇ ਘਰੇ। ਪ੍ਰੇਅਰ ਵਗੈਰਾ ਹੁੰਦੀ ਪਈ ਸਾਰਿਆਂ ਦੀ।
ਗਾਇਸ, ਗਰਮੀ ਬਹੁਤ ਹੈ।
ਸੋ ਗਾਈਜ਼ ਹੁਣ Church ਤੋਂ ਚੱਲੇ ਆ ਘਰੇ, ਚਲੋ ਜੀ। ਗਾਈਜ਼ ਘਰੇ ਚੱਲੇ ਆ ਤੇ ਬਾਰਿਸ਼ ਆ ਗਈ ਰਸਤੇ 'ਚ। ਥੋੜਾ ਥੋੜਾ ਹੀ ਹਾਲੇ ਆ ਵੇਖੋ ਪਾਣੀ ਡਿੱਗ ਗਿਆ। ਥੋੜਾ ਥੋੜਾ ਹੀ, ਮਤਲਬ ਹੁਣੇ ਜ਼ਿਆਦਾ ਆ ਗਈ ਤਾਂ ਫਿਰ ਭੇਜ ਜਾਵਾਂਗੇ।
ਅਰੇ ਤੂੰ ਡਿੱਗਾ। ਅਸ਼ੇਰ ਨੂੰ ਰੌਲਾ ਗਾਇਸ।
ਸੋ ਗਾਈਜ਼ ਹੁਣ ਅਸੀਂ ਇੱਥੇ ਆਏ ਆ ਤੇ ਫਾਟਕ ਲੱਗ ਗਿਆ, ਵੇਖੋ ਫਾਟਕ ਕੋਲ ਪਹੁੰਚ ਚੁੱਕੇ ਆ ਐਂਡ ਫਾਟਕ ਲੱਗ ਗਿਆ।
ਕਈ ਵਾਰੀ ਬ੍ਰੇਕ ਲੱਗਦੀ, ਕਈ ਵਾਰੀ ਨਹੀਂ ਲੱਗਦੀ। ਲੰਘ ਜਾਣਾ ਗਰਾਜ।
ਚਲੋ ਕੋਈ ਨਾ। ਐਂਡ ਇੱਧਰ ਵੇਖੋ ਪਿੰਦਰ ਮਿਲਿਆ ਸਾਨੂੰ। ਗਾਇਸ ਆ ਚੁੱਕੇ ਘਰੇ ਐਂਡ ਮੰਮੀ ਤੇ ਮੇਰੀ ਦਾਦੀ ਦੀ ਲੜਾਈ ਹੋ ਚੁੱਕੀ ਹੈ, ਪਤਾ ਨਹੀਂ ਕਾਹਦੀ ਗੱਲ ਤੇ। ਤੇ ਹੁਣ ਦੋਨੇ ਇੱਕ ਦੂਜੇ ਤੋਂ ਮੈਂ ਗੁੱਸਾ ਕਰਕੇ ਮੂੰਹ ਬਣਾ ਕੇ ਬੈਠੇ ਨੇ। ਸੰਡੇ ਹੀ ਹੁੰਦੀ ਹੈ ਸਾਡੇ ਘਰੇ ਲੜਾਈ ਗਾਇਸ। ਐਂਡ ਆ ਰਹੀ ਮੰਮੀ ਗਾਇਸ, ਮੰਮੀ ਵੀ ਬੋਲੀ ਹੈ ਤੇ ਵੀ ਡੈਡੀ ਕਹਿੰਦੇ ਮੈਂ ਨਹੀਂ ਬੋਲਾ।
ਮੈਂ ਤਾਂ ਨਹਾਦਾ ਪਿਆ।
ਹਾਂ ਡੈਡੀ ਨਾ ਦਾ ਵੈਸੇ, ਨਹੀਂ ਤਾਂ ਡੈਡੀ ਚੁੱਪ ਕਰਾ ਦੇਵੇ ਆ। ਤੇ ਡੋਰੀਮੋਨ ਚੱਲਾ ਖੜਾ ਹੈ। ਤੇ ਇਹਨਾਂ ਦੀ ਲੜਾਈ ਗਾਇਸ ਪਤਾ ਨਹੀਂ ਕਾਹਦੀ ਗੱਲ ਤੋਂ, ਛੋਟੀ ਛੋਟੀ ਗੱਲ ਤੋਂ ਹੋ ਜਾਂਦੀ ਏ।
ਉਹ ਜ਼ਿਆਦਾ ਹੀ ਥੋੜਾ ਕਰਦੀ, ਠੀਕ ਆ, ਤੈਨੂੰ ਤੁਹਾਨੂੰ ਗੁੱਸਾ ਲੱਗੇ।
ਸਹੀ ਗੱਲ ਏ,
ਮੇਰੀ ਗੱਲ ਸੁਣੋ, ਸਵੇਰ ਤੋਂ ਉੱਠਦੀ ਏ ਤੇ ਇਹ ਨਾ ਕੋਈ ਪਾਸਦਾਰੀ ਕਰਦੀ ਏ, ਹੈ ਕਦੇ ਲੰਗਾ ਦੀ, ਕਦੇ ਕੁਛ ਕਰਦੀ, ਕਦੇ ਕੁਛ ਕਰਦੀ, ਠੀਕ ਹੈ ਨਾ? ਤੇ ਲੰਗਾਉਂਦੀ ਰਹਿੰਦੀ, ਫੇਰ ਵੀ ਲੱਗੀ ਰਹਿੰਦੀ। ਨਾ ਉਹ ਹੱਥ ਕੱਪੜੇ ਧੋਵੇ, ਨਾ ਇਹ ਧੋਵੇ ਚੱਜ ਨਾਲ।
ਸਹੀ ਗੱਲ ਏ।
ਗਾਇਸ, ਸਾਡੇ ਘਰੇ ਆਏ ਨੇ ਰਿਸ਼ਤੇਦਾਰ, ਮੇਰੀ ਮਾਸੀ ਵਰੀ, ਮਾਸੜ, ਮੇਰੀ ਮਾਸੀ ਤੇ ਹੋਰ ਵੀ ਕੋਈ ਰਿਸ਼ਤੇਦਾਰ ਆਇਆ। ਤੇ ਮਾਸੀ ਬਣਾਈ ਰਹੀ ਹੈ ਚਾय। ਚਾय ਮੇਰੀ ਮਾਸੀ ਚਾਹ ਬੜੀ ਸਵਾਦ ਬਣਾਉਂਦੀ। ਮਾਸੀ, ਖੜਕਾ ਤਾਂ ਬੰਦ ਕਰ ਦਵੇਂ ਆ।
ਲਾਚੀਆਂ ਦੇ ਖੜਕੇ ਤੋਂ ਬਿਨਾਂ ਕਟੀਂਦੇ ਪਏ।
ਹਾਂ, ਸਹੀ ਗੱਲ ਹੈ। ਮਾਸੀ ਨੇ ਪਹਿਲਾਂ ਕੁੱਟੀਆਂ ਨੇ ਲਾਚੀਆਂ, ਫਿਰ ਖੰਡ ਪਾਈ, ਫਿਰ ਬੱਤੀ, ਫਿਰ ਫਿਰ ਮਾਸੀ ਆਪ ਪੈ ਜਾਏਗੀ ਵਿੱਚ ਚਾਹ ਦੇ। ਫਿਰ ਚਾਹ ਬਣਾ ਕੇ ਮਾਸੀ ਦੇਵੇਗੀ ਸਾਰਿਆਂ ਨੂੰ। ਹੁਣ ਗਾਇਜ਼, ਮੈਂ ਤੁਹਾਨੂੰ ਆਦੀ ਮਾਸੀ ਤੇ ਮਾਸੜ ਨੂੰ ਇੰਟਰੋਡਿਊਸ ਕਰਵਾਨੀ ਆ। ਆਏ ਮੇਰੇ ਮਾਸੜ, ਹੈਲੋ ਕਰ ਦੇ। ਤੇ ਆਏ ਮੇਰੀ ਮਾਸੀ ਗਾਇਜ਼, ਐਂਡ ਆ ਪਿੱਗੀ, ਜਿਹਨੂੰ ਤੁਸੀਂ ਮਿਲਦੇ ਹੀ ਜੇ ਰੋਜ਼ ਹੀ ਹੁਣ ਤਾਂ। ਸੋ ਗਾਇਜ਼, ਹੁਣ ਮੈਂ ਚੱਲੀ ਆ ਮਾਸੀ ਵਰਾਂ ਨੂੰ ਛੱਡਣ ਮਾਸੀ ਕੇ ਪਿੰਡ। ਸੋ ਗਾਇਜ਼, ਚੱਲਦੇ ਆ ਛੱਡਣ। ਸੋ ਗਾਇਜ਼, ਆ ਚੁੱਕੇ ਮਾਸੀ ਘਰੇ ਐਂਡ ਮਾਸੀ ਤਾਂ ਅੰਦਰ ਚਲੀ ਗਈ ਹੈ ਗਾਇਜ਼, ਤੇ ਮੈਂ ਉਹ ਕੱਢਣਾ ਸੂਟ ਵਗੈਰਾ ਮਾਸੀ ਦੇ। ਬੂਮ ਬੂਮ। ਸੋ ਗਾਇਜ਼, ਆ ਵੇਖੋ, ਆ ਰਿਹਾ ਡੈਡੀ ਬੈਠਾ ਹੈ, ਰੀਆ ਬੈਠੀ ਹੈ, ਪਿੱਗੀ ਬੈਠੀ ਹੈ ਐਂਡ ਆਸਮਾਨ ਆ। ਮਾਸੀ ਕਹਿੰਦੀ ਰਹਿ ਜਾ।
ਅੱਜ ਰਹਿ ਜਾ ਮਨ ਤੂੰ।
ਹੋਰ ਮਾਸੀ ਕਹਿੰਦੀ ਰਹਿ ਜਾਓ, ਹੁਣ ਰਹਿਣਾ ਹੀ ਪੈਣਾ ਫਿਰ।
ਹੋਰ।
ਮਾਸੀ ਕਹਿੰਦੀ ਫਿਰ ਤਾਂ ਹਨਾ, ਮੇਰੀ ਮਾਸੀ।
ਹੂੰ, ਆਪਾਂ ਟਿਕੜੇ ਬਣਾਣੇ ਆ।
ਹਾਂ, ਟਿਕੜੇ ਵਗੈਰਾ ਬਣਾਵਾਂਗੇ। ਸੋ ਫਿਰ ਮੈਂ ਗਾਇਸ ਟੀ-ਸ਼ਰਟ ਪਾ ਲਈ ਕਿਉਂਕਿ ਗਰਮੀ ਬਹੁਤ ਲੱਗੀ ਜਾਂਦੀ ਤੇ ਏਸੀ ਵੀ ਮਸੇ ਚੱਲਿਆ ਹੁਣ।
ਲਾਈਟ ਹੀ ਕੋਈ ਨਹੀਂ ਸੀ, ਕੀ ਕਰੀਏ?
ਹਾਂ, ਸੋ ਗਾਇਸ, ਹੁਣ ਕੱਪੜੇ ਵਗੈਰਾ ਬਦਲ ਲੈਣੇ, ਜਾਂਦੇ ਆ ਚੱਲ।
ਓਕੇ।
बोतल ना दो, वो नजर से पिलाए तो मैं क्या करूं, मैं शराबी नहीं हूँ, मुझको बोतल ना दो, वो नजर से रिया नाच पिलाए तो मैं क्या करूं, मैं शराबी शराबी।
ਚੰਬਾ ਚੰਬਾ
पिग्गी ਕਹਿੰਦੀ ਮੇਰੇ ਰੱਖੋ ਗਾਇਸ। ਪਿੱਗੀ ਮੈਂ ਸ਼ਰਾਬੀ ਸ਼ਰਾਬ ਡੋਲੇਗੀ, ਖੁੱਲਾ ਹੈ ਗਾਇਸ।
ਆ ਤੂੰ ਪੀ ਲੈ ਬਾਏ ਬਾਏ ਕਰ।
ਨਾ, ਰੀਆ ਕੋਲ ਪੀਂਦਾ ਨਹੀਂ ਪਿਆ ਤੇ ਬਾਅਦ ਚ ਜੇ ਜਦੋਂ ਹੁੰਦਾ ਨਹੀਂ ਨਾ ਚੀਜ਼, ਉਦੋਂ ਮੰਗਦੀਆਂ ਨੇ ਹਨਾ। ਹੁਣ ਨਹੀਂ ਰੱਖਿਆ ਵਿੱਚ, ਹੁਣ ਵਿੱਚ ਰੱਖਿਆ, ਬਾਅਦ ਚ ਪੀ ਲਈ।
ਕੋੜਾ ਹੈ ਪਿਆ। ਪਰ ਮੈਂ ਤੇ ਪੀਵਾਂਗਾ ਇਸ।
ਗਾਇਜ਼, ਅੱਜ ਮੈਂ ਮਾਸੀ ਘਰੇ ਰਹੂੰਗਾ, ਮਾਸੀ ਨੇ ਕਹਿਤਾ ਰਹਿ ਜਾ। ਹੁਣ ਰਾਤ ਹੋ ਚੁੱਕੀ ਐਂਡ ਅਸੀਂ ਸਾਰਿਆਂ ਨੇ ਨਹਾ ਲਿਆ। ਇੱਧਰ ਮਾਸੀ ਨੇ ਵੀ ਨਹਾ ਲਿਆ, ਰੀਆ ਨੇ ਵੀ ਨਹਾ ਲਿਆ ਐਂਡ ਮੈਂ ਵੀ ਨਹਾ ਲਿਆ, ਤੇ ਬਟ ਪਿੱਗੀ ਹਾਲੇ ਤੱਕ ਸੁੱਤੀ ਪਈ ਹੈ। ਆ ਰਹੀ ਪਿੱਗਾ ਨਹਾ ਕੇ ਸੁੱਤਾ ਪਿਆ।
ਉਹ ਸਾਰਿਆਂ ਪਹਿਲਾਂ ਉਹ ਸਾਰਿਆਂ ਪਹਿਲਾਂ ਨਾਤੀ ਆਪਣੇ ਨਾਲ।
ਹਾਂ, ਪਿੱਗੀ ਪਹਿਲਾਂ ਨਹਾਤੀ, ਫਿਰ ਰੀਆ, ਫਿਰ ਮੈਂ, ਹੁਣ ਫਿਰ ਮਾਸੀ। ਹੁਣ ਗਾਇਜ਼, ਚਾਵਲ ਵਗੈਰਾ ਬਣੇ ਪਏ ਆ ਤੇ ਹੁਣ ਉਹ ਖਾਣੇ ਨੇ ਅਸੀਂ, ਕਿਉਂਕਿ ਅੱਜ ਕੇ ਡਿਨਰ 'ਚ ਚਾਵਲ ਤੇ ਦਾਲ ਬਣੀ ਹੈ, ਨਾਲ ਲੱਸੀ, ਬਹੁਤ ਵਧੀਆ ਕੰਬੀਨੇਸ਼ਨ ਲੱਗਦਾ ਹੈ ਵਾਲਾ। ਐਂਡ ਮਾਸੀ ਹੁਣ ਕੱਢਣ ਲੱਗੇ। ਹਾਂ, ਬਨਾਨਾ ਸ਼ੇਕ ਥੋੜਾ ਟਾਈਮ ਰੁਕ ਕੇ। ਗਾਇਜ਼, ਮਾਸੀ ਕਹਿੰਦੀ ਬਨਾਨਾ ਸ਼ੇਕ ਵੀ ਬਣਾ ਲਿਆ ਸੀ। ਆਹ ਵੇਖੋ ਬਨਾਨਾ ਐਂਡ ਆ ਸਬਜ਼ੀ ਵਗੈਰਾ ਬਣੀ ਪਈ ਸਾਰਾ।
ਸੋ ਖਾਂਦੇ ਆ ਗਾਇਸ, ਪਹਿਲਾਂ ਹੁਣ ਡਿਨਰ ਕਰਦੇ ਆ। ਮਾਸੀ ਲੈ ਕੇ ਆਂਦੀ ਹੈ ਸਾਰਾ ਕੁਝ, ਥੋੜੀ ਮੈਂ ਵੀ ਹੈਲਪ ਕਰ ਦਿੰਦੀ ਹਾਂ। ਗਾਇਸ, ਆ ਵੇਖੋ, ਬਣੇ ਪਏ ਨੇ ਚਾਵਲ ਐਂਡ ਦਾਲ। ਓਪਨ ਕਰੋ ਮਾਸੀ। ਹਾਂ, ਮਾਸੀ ਦੀ ਬਣਾਈ ਹੋਈ ਦਾਲ ਐਂਡ ਇੱਧਰ ਚਾਵਲ। ਆਹ, ਸੁੱਕੇ ਸੁੱਕੇ ਚਾਵਲ, ਯੰਮੀ ਯੰਮੀ, ਐਂਡ ਆ ਲੱਸੀ ਦੀ। ਚਲੋ ਗਾਇਸ, ਮਾਸੀ ਲੈ ਕੇ ਆਂਦੀ, ਆਪਾਂ ਚੱਲਦੇ ਹਾਂ। ਸੋ ਗਾਇਸ, ਆਪਣਾ ਫੂਡ ਆ ਚੁੱਕਿਆ ਹੈ। ਇਹ ਵੇਖੋ, ਚਾਵਲ, ਦਾਲ ਐਂਡ ਲੱਸੀ ਵੀ ਆ, ਲੱਸੀ ਤੇ ਪਾਣੀ।
ਚਾਵਲ।
ਐਂਡ ਗਾਇਸ, ਹੁਣ ਆਪਾਂ ਖਾਂਦੇ ਆ, ਅੱਜ ਡਿਨਰ ਫਿਨਿਸ਼ ਕਰਦੇ ਆ।
भूल गए थे, चावल को फ्राइड राइस कहते हैं, फ्राइड राइस।
ਨਹੀਂ, ਫਰਾਈਡ ਰਾਈਸ ਦੂਸਰੇ ਹੁੰਦੇ ਆ, ਇਹ ਤਾਂ ਨਾਰਮਲ ਚਾਵਲ ਆ। ਸੋ ਗਾਇਸ, ਹੁਣ ਖਾਂਦੇ ਆ ਦਾ ਡਿਨਰ ਕਰਦੇ ਆ। ਉਸ ਤੋਂ ਪਹਿਲਾਂ thank you God ਨੂੰ ਕਰ ਲੈਂਦੇ ਆ ਐਂਡ ਸੋ ਖਾਂਦੇ ਆ।
Eat time.
Eating time guys. Mix ਕਰ ਲੈਣੇ ਚਾਵਲ, ਦਾਲ, ਲੱਸੀ ਐਂਡ ਮਾਸੀ ਸੈਲਡ ਵੀ ਲੈ ਕੇ ਆ ਗਈ। ਸੋ ਖਾਂਦੇ ਆ। ਬੜੇ ਟੇਸਟੀ ਸੱਚੀ ਗਾਇਸ ਬਣੇ ਨੇ। ਮਾਸੀ ਦੀ ਤਾਰੀਫ ਜਿੰਨੀ ਮਰਜ਼ੀ ਕਰ ਲਓ, ਉਨੀ ਘੱਟ ਹੈ। ਰਿਆ ਵੀ ਖਾਂਦੀ।
ਗਾਇਸ, ਬਹੁਤ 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 ਟੇਸਟੀ।
ਹੁਣ ਅਸੀਂ ਆਪਣਾ ਪੂਰਾ ਡਿਨਰ ਫਿਨਿਸ਼ ਕਰਦੇ ਹਾਂ, ਫਿਰ ਮਿਲਦੇ ਹਾਂ ਤੁਹਾਨੂੰ। ਸੋ ਗਾਇਸ, ਹੁਣ ਅਸੀਂ ਖਾਣਾ ਵਾਣਾ ਖਾ ਲਿਆ ਤੇ ਹੁਣ ਚੱਲੇ ਅਸੀਂ।
ਗਾਇਸ, ਸਾਡਾ ਢਿੱਡ ਬੜਾ ਆਫਰਾ ਖਲਾ ਹੈ।
ਗਾਇਸ, ਹੁਣ ਚੱਲੇ ਅਸੀਂ ਥੋੜਾ ਜਿਹਾ ਇੱਥੇ ਸੈਰ ਕਰਨ ਮਾਸੀ ਕੇ ਪਿੰਡ 'ਚ। ਇੱਥੇ ਇੱਥੇ ਟੁਰਾਂਗੇ ਕਿਉਂਕਿ ਖਾਣਾ ਖਾਣ ਤੋਂ ਬਾਅਦ ਟੁਰਨਾ ਜ਼ਰੂਰੀ ਹੁੰਦਾ ਹੈ। ਯੈਸ, ਚਲੋ ਵੀ, ਚਲੋ ਛੋਰੀ, ਚੱਲ।
ਚਲੋ।
ਚਲੋ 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 ਚਲੇ।
ਸਾਰਾ ਸੜਕ ਤੇ ਦਿਖਾਉਣਾ ਤੇ ਮਿੱਟੀ ਸੁੱਟ ਗਏ ਬੋਲ ਹੋਈ।
ਗਾਇਸ, ਕੁੱਤਾ ਬੈਠਾ ਹੈ, ਆ ਵੇਖੋ ਕਿਵੇਂ ਬੈਠਾ। ਹੁਣ ਅਸੀਂ ਪ੍ਰੇਅਰ ਕਰਨ ਲੱਗਿਆ। ਵੇਖੋ, ਇੱਥੇ ਸਾਰੇ ਬੈਠ ਚੁੱਕੇ, ਅਸੀਂ ਤਿਆਰ ਹੋ ਗਏ ਐਂਡ ਪਿੱਗੂ ਵੀ ਤਿਆਰ ਹੋ ਗਿਆ। ਗਾਇਸ, ਚਲੋ ਪ੍ਰੇਅਰ ਕਰੀਏ ਆਪਾਂ। ਹਾਲੇਲੂਇਆ।
ਹਾਲੇਲੂਇਆ।
ਆਲਾ ਹੈ, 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 ਆਲਾ, ਯੀਸ਼ੂ ਜੁਦਾ ਤੇਰਾ ਨਾਮ, ਯੀਸ਼ੂ ਜੁਦਾ ਤੇਰਾ ਨਾਮ, ਯਹੋਵਾ ਤੇਰਾ ਨਾਮ ਸਭ ਤੋਂ ਆਲਾ ਹੈ, ਹੈ, ਆਲਾ ਹੈ, ਆਲਾ ਹੈ, ਆਲਾ ਹੈ, ਆਲਾ ਹੈ, ਆਲਾ ਹੈ। ਸੋ ਗਾਇਸ, ਹੁਣ ਅਸੀਂ ਸੌਣ ਲੱਗੇ ਹਾਂ। ਵੇਖੋ ਮਾਸੀ ਵੀ ਐਂਡ ਉਧਰ ਰੀਆ ਤੇ ਪਿੱਗੀ ਵੀ ਸੌਣ ਲੱਗੇ ਨੇ। ਸੋ ਮਿਲਦੇ ਹਾਂ ਆਪਾਂ ਜਲਦੀ ਨਿਊ ਵਲੌਗ ਦੇ ਵਿੱਚ। ਅੱਜ ਦਾ ਵਲੌਗ ਤੁਹਾਨੂੰ ਕਿੱਦਾਂ ਲੱਗਿਆ, ਕਮੈਂਟ 'ਚ ਦੱਸਿਓ, ਐਂਡ ਜੇਕਰ ਤੁਹਾਨੂੰ ਵਧੀਆ ਲੱਗੇ ਤਾਂ ਲਾਈਕ ਕਰ ਦਿਓ ਵਲੌਗ ਨੂੰ ਐਂਡ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਸੋ ਮਿਲਦੇ ਹਾਂ ਜਲਦੀ ਨਿਊ ਵਲੌਗ ਦੇ ਵਿੱਚ। Thank you so much for watching and bye bye. Hello everyone, good good morning, welcome to my new vlog. ਨੀਚੇ ਕੀਤੀ, ਸੋ ਦੁਬਾਰਾ।